ਹਾਂਜੀ, ਸੋ pioneer ਦੀ P1899 13-14 ਦਿਨ ਤੇ ਹੁਣ ਹੋ ਗਏ ਇਹਨੂੰ ਬੀਜੀ ਨੂੰ। ਸੋ ਖੇਤ ਲੱਗ ਗਿਆ ਸਾਰਾ ਹੀ ਚਮਕਣ। ਕੱਲ੍ਹ ਦੇ ਮੀਂਹ ਨੇ ਇਹਦੀ ਰੂਹ ਹੀ ਬਦਲਤੀ, ਜਿੰਨੀ ਕੁ ਬਾਹਰ ਆਈ ਸੀ। ਸੋ ਦੋ ਦੋ ਪੱਤੇ ਬਾਹਰ ਕੱਢ ਗਈ ਆ। ਇਹ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਆਪਾਂ ਨੇ ਵੀ ਇਹ ਪਕਾਉਣ ਲਈ ਬੀਜੀ ਗਈ ਆ। ਸੋ ਇਹਦੀ ਜਿਹੜੀ ਦੂਰੀ ਆ 6 ਇੰਚ ਰੱਖੀ ਗਈ ਆ, ਵੀ ਜਿਹੜੀ ਛੱਲੀ ਵਗੈਰਾ 6 ਇੰਚ ਤੋਂ ਫੇਰ ਹੀ ਵਧੀਆ ਲੱਗਦੀ ਆ। ਜੇ ਜ਼ਿਆਦਾ ਸੰਘਣਾ ਬੀਜ ਪਾਉਂਦੇ ਹੋ ਫਿਰ ਪਕਾਉਣ ਲਈ ਨਹੀਂ ਵਧੀਆ ਰਹਿੰਦੀ ਉਹ। ਜੇ ਤੁਸੀਂ ਅਚਾਰ ਲਈ ਬੀਜਦੇ ਹੋ ਤਾਂ 4 ਕੁ ਇੰਚ ਦੀ ਦੂਰੀ 'ਤੇ ਰੱਖੋ, ਜੇ ਪਕਾਉਣ ਲਈ ਆ ਤਾਂ 6 ਇੰਚ ਜ਼ਰੂਰੀ ਆ, ਘੱਟੋ ਘੱਟ 6, ਜ਼ਿਆਦਾ ਹੋ ਜਾਵੇ ਕੋਈ ਗੱਲ ਨਹੀਂ, ਉਨੀ ਹੀ ਵਧੀਆ ਛੱਲੀ ਲੱਗੂਗੀ, ਉਨੇ ਹੀ ਜ਼ਿਆਦਾ ਦਾਣੇ ਪੈਣਗੇ। ਕਿਉਂਕਿ ਜਿੰਨਾ ਜਿਹੜਾ ਬਾਹਰਲਾ ਖੇਤ ਹੁੰਦਾ, ਜਿੰਨੀਆਂ ਬਾਹਰਲੇ ਲਾ ਲਓ ਬੈੱਡ ਨੇ, ਉਹਨਾਂ 'ਤੇ ਛੱਲੀਆਂ ਨੇ ਜਿਹੜੀਆਂ ਦੋ ਦੋ ਲੱਗਣਗੀਆਂ। ਸੋ ਜੇ ਜ਼ਿਆਦਾ ਸੰਘਣੀ ਹੁੰਦੀ ਆ ਦੂਜੀ ਛੱਲੀ 'ਚ ਫਿਰ ਦੁੱਧ ਹੀ ਰਹਿ ਜਾਂਦਾ, ਅਤੇ ਜਿੰਨੀ ਜ਼ਿਆਦਾ ਸਿੱਧੀ ਆ 6 ਇੰਚ ਤੋਂ ਉੱਤੇ ਰਹੂਗੀ, ਫਿਰ ਉਹ ਦੂਜੀ ਜਿਹੜੀ ਛੱਲੀ ਵੀ ਹੁੰਦੀ ਆ ਉਹਦੇ 'ਚ ਵੀ ਦਾਣੇ ਵਧੀਆ ਬਣ ਜਾਂਦੇ ਨੇ। ਸੋ ਦਿੱਕਤ ਨਹੀਂ ਆਉਂਦੀ ਫਿਰ ਕੋਈ ਵੀ ਵੱਢਣ ਟਾਈਮ ਇਸ ਲਈ। ਸੋ ਗੁੱਲੀ ਡੰਡਾ ਦੀ ਤੀਜੀ ਸਟੇਜ ਬਾਹਰ ਆਈ ਆ, ਦੋ ਆਲੂਆਂ 'ਚ ਆ ਗਈਆਂ ਸੀ ਅਤੇ ਇੱਕ ਮੱਕੀ 'ਚ ਆਈ ਆ। ਸਪਰੇਹਾਂ ਦੇ ਬਾਵਜੂਦ ਵੀ ਪਤਾ ਨਹੀਂ ਕਿੰਨਾ ਕੁ ਇਹਦਾ ਯਾਰ ਸੀਡ ਧਰਤੀ 'ਚ ਪਿਆ ਏ ਜਿਹੜਾ ਨਿਕਲਦਾ ਏ, ਅਗਲੀ ਵਾਰ ਫੇਰ ਨਿਕਲ ਆਉਣਾ ਏ। ਸੋ ਇਹ 'ਤੇ ਸਪਰੇਅ ਕਰੀ ਜਾਊਗੀ ਕੱਖਾਂ ਦੀ, ਜਿਹੜੀ ਜੀਰੀ ਹਰੀ ਹੋਊਗੀ ਉਹਦੀ ਵੀ, ਅਤੇ ਵਿੱਚੇ ਕਿਉਂਕਿ ਲੌਂਡਸ ਆ ਜਿਹੜੀ ਮੱਕੀ ਤੋਂ ਬਿਨਾਂ ਕਿਸੇ ਨੂੰ ਵੀ ਨਹੀਂ ਛੱਡਦੀ, ਸਭ ਕਿਸੇ ਨੂੰ ਖਤਮ ਕਰ ਦਿੰਦੀ ਆ, ਉਹ ਤੱਪੜ ਕਰ ਦੇਣਾ ਉਹਨਾਂ ਨੇ। ਪਰ ਫੇਰ ਵੀ ਅਗਲੀ ਵਾਰ ਨੂੰ ਜਿਹੜਾ ਸੀਡ ਆ ਉਹ ਪੈਦਾ ਹੋ ਜਾਣਾ ਹੈ। ਸੋ ਹੁਣ ਤਾਂ ਮਿਲ ਰਿਹਾ ਤਕਰੀਬਨ 18 ਪੀ 99 ਆਮ ਹੀ ਹੋ ਗਿਆ ਹੁਣ ਤਾਂ, ਦੁਕਾਨਾਂ 'ਤੇ ਸਾਰੇ ਹਾਕਾਂ ਮਾਰਦੇ ਨੇ ਵੀ ਲੈ ਜਾਓ। ਟਾਈਮ ਹੀ ਹੁੰਦਾ ਹਰੇਕ ਚੀਜ਼ ਦਾ। ਸੋ।